India's latest diplomatic outreach to Afghanistan's Taliban government signals a marked shift in how it sees the geopolitical reality in the region. ਸੋ ਇੱਥੇ ਅ, ਕਹਿੰਦੇ ਕਿ ਅ, ਇਹ ਖਾਸੀਅਤ ਕਹਿ ਸਕਦੇ ਆ ਬਾਹਮਣ ਦੀ, ਇਹਨੂੰ ਖਾਸੀਅਤ ਮੰਨਣਾ ਹੋਊਗਾ ਕਿ ਡੁੱਬਦਾ ਡੁੱਬਦਾ, ਟੁੱਟਦਾ ਟੁੱਟਦਾ ਵੀ ਯਤਨ ਕਰ ਰਿਹਾ ਆਪਣੇ ਆਪ ਨੂੰ ਬਚਾਉਣ ਲਈ। ਸੋ ਇੱਥੇ ਜਿਹੜੀ ਸ਼ਿਫਟ ਹੈ ਨਾ, ਜਿਹੜੀ ਵਰਲਡ ਦੀ, ਈਸਟ ਤੇ ਵੈਸਟ ਦੀ, ਇਹ ਜੋ ਕੁਝ ਚੱਲ ਰਿਹਾ ਉਹਦੇ ਚ ਪਾਲਿਸੀ ਸ਼ਿਫਟ ਹੈ, ਯਕਦਮ ਹੋਈ ਹੈ। ਉਹਦੇ ਨਾਲ ਸਾਊਥ ਏਸ਼ੀਆ ਦੀ ਜਿਹੜੀ ਸਰਗਰਮੀ ਹੈ ਉਹ ਇੱਕਦਮ ਤੇਜ਼ ਹੋ ਗਈ ਹੈ। ਈਰਾਨ ਦੇ ਨਾਲੋਂ ਇੰਡੀਆ ਦਾ ਸੰਪਰਕ ਘਟਿਆ, ਖਾਸ ਕਰਕੇ ਇਜ਼ਰਾਈਲ ਅਤੇ ਈਰਾਨ ਦੀ ਲੜਾਈ ਦੇ ਬਾਅਦ ਇੰਡੀਆ ਵਖਰੇਵੇਂ ਚ ਆ ਗਿਆ। ਚਾਬਹਾਰ ਬੰਦਰਗਾਹ ਦਾ ਜਿਹੜਾ ਕੰਮ ਆ, ਉਹ ਮੁਲਤਵੀ ਹੋ ਗਿਆ, ਰੱਦ ਹੋ ਗਿਆ, ਉਸ ਦੀ ਸੰਭਾਵਨਾ ਖਤਮ ਹੋ ਗਈ। ਹੁਣ ਜਿਹੜਾ ਹੈ ਇੰਡੀਆ ਦਾ ਕੋਈ ਸਿੱਧਾ ਬਾਰਡਰ ਅਫਗਾਨਿਸਤਾਨ ਨਾਲ ਨਹੀਂ ਲੱਗਦਾ, ਈਰਾਨ ਦੇ ਰਾਹੀਂ ਹੀ ਜਾਣਾ ਪੈਂਦਾ ਸੀ। ਹੁਣ ਜੇ ਇੰਡੀਆ ਸੜਕੀ ਤੌਰ ਦੇ ਉੱਤੇ ਸੰਪਰਕ ਕਰਦਾ ਅਫਗਾਨਿਸਤਾਨ ਦੇ ਨਾਲ, ਉਹ ਜਾਂ ਪਾਕਿਸਤਾਨ ਨਾਲ ਕਰਨਾ ਪਊ, ਨਹੀਂ ਉਹ ਈਰਾਨ ਦੇ ਰਾਹੀਂ ਕਰਨਾ ਪਊਗਾ। ਇਹ ਦੋਵੇਂ ਹੀ ਸੰਭਵ ਨਹੀਂ ਹੈਗੇ, ਪਰ ਇਹ ਗੱਠਜੋੜ ਹੋ ਗਿਆ। ਜਿਹੜਾ ਅਫਗਾਨਿਸਤਾਨ ਦਾ ਵਿਦੇਸ਼ ਮੰਤਰੀ ਹੈ, ਚੱਲ ਕੇ ਇੰਡੀਆ ਆਇਆ, ਉਹਨੇ ਕਾਫੀ ਗੱਲਬਾਤ ਕੀਤੀ ਹੈ ਤੇ ਉਹਦੇ 'ਚ ਪੱਕੇ ਤੌਰ ਦੇ ਉੱਤੇ ਇੱਕ ਅਜਿਹਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਪਾਕਿਸਤਾਨ ਨੇ ਅ, ਸਾਊਦੀ ਅਰਬ ਨਾਲ ਕੀਤਾ, ਜਿਹੜਾ ਪਾਕਿਸਤਾਨ ਨੇ ਬੰਗਲਾਦੇਸ਼ ਨਾਲ ਕੀਤਾ। ਇਸ ਤਰ੍ਹਾਂ ਦਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਕਿਸੇ ਮੁਲਕ ਦੇ ਉੱਤੇ ਜਿਹੜੇ ਜਿਨ੍ਹਾਂ ਦਾ ਸਮਝੌਤਾ ਹੋਇਆ ਉੱਤੇ ਕੋਈ ਵੀ ਧਿਰ ਹਮਲਾ ਕਰਦੀ ਹੈ ਤਾਂ ਦੂਜੀ ਧਿਰ ਉਸ ਤੇ ਹਮਲਾ ਕਰੇਗੀ। ਮਤਲਬ ਇੱਕ ਗੱਠਜੋੜ ਬਣ ਗਿਆ। ਇੰਡੀਆ ਨੇ ਅ- ਅਤੇ ਅਫਗਾਨਿਸਤਾਨ ਨੇ ਅਜਿਹਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਹੋਇਆ ਨਹੀਂ। ਗੱਲਬਾਤ ਚੱਲ ਰਹੀ ਹੈ, ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕੋਈ ਗੱਲਬਾਤ ਹੋਵੇ। ਹੁਣ ਇੱਥੇ ਇੱਕ ਬਹੁਤ ਵੱਡੀ ਸਟ੍ਰੈਟੇਜਿਕ ਇੱਕ ਲੇਅਰ ਹੈ ਇਹਦੇ 'ਚ, ਉਹ ਹੈ ਕਿ ਅਮਰੀਕਾ ਨੇ ਅਫਗਾਨਿਸਤਾਨ ਛੱਡਿਆ ਤੇ ਅਮਰੀਕਾ ਨੇ ਹੁਣ ਦਾਅਵਾ ਕੀਤਾ ਫਿਰ ਪ੍ਰੈਜ਼ੀਡੈਂਟ ਟਰੰਪ ਨੇ ਕਿ ਅਸੀਂ ਬਾਗਰਾਮ ਹਵਾਈ ਅੱਡਾ, ਜਿਹੜਾ ਹਵਾਈ ਬੇਸ ਹੈ, ਉਹ ਅਸੀਂ ਦੁਬਾਰਾ ਹਾਸਲ ਕਰਾਂਗੇ। ਉਹਦੇ ਤੇ ਗੱਲਬਾਤ ਵੀ ਚੱਲਦੀ ਰਹੀ ਹੈ, ਪਰ ਇਹ ਗੱਲਬਾਤ ਇੰਡੀਆ ਤੇ ਅਫਗਾਨਿਸਤਾਨ ਦੀ ਗੱਲਬਾਤ ਅਤੇ ਚੀਨ ਦੀ ਅੰਦਰ ਖਾਤੇ ਸਹਿਮਤੀ ਦੇ ਨਾਲ ਤੇ ਉਹਦੇ ਵੱਲੋਂ ਹੱਲਾਸ਼ੇਰੀ ਦਿੱਤੇ ਜਾਣ ਤੋਂ ਬਾਅਦ ਅਫਗਾਨਿਸਤਾਨ ਅਮਰੀਕਾ ਨੂੰ ਬਾਗਰਾਮ ਦਾ ਹਵਾਈ ਬੇਸ ਦੇਣ ਤੋਂ ਮੁੱਕਰ ਗਿਆ। ਉਸਨੇ ਸਾਫ਼ ਤੌਰ ਦੇ ਉੱਤੇ ਇਨਕਾਰ ਕਰ ਦਿੱਤਾ ਕਿ ਅਸੀਂ ਅਮਰੀਕਾ ਨੂੰ ਦੁਬਾਰਾ ਅਫਗਾਨਿਸਤਾਨ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗੇ। ਇਹ ਨਵੀਂ ਗੱਲ ਹੈ, ਇਹ ਸਰਗਰਮੀ ਹੈ ਇਸ ਖਿੱਤੇ ਦੇ ਵਿੱਚ, ਇਸ ਇਲਾਕੇ ਦੇ ਵਿੱਚ।